ਹਾਂ, ਹੋ ਗਈ ਤਿਆਰੀ?
ਆ ਗਏ ਜੇ?
ਹਾਂ, ਮੇਰੀ ਗੱਲ ਸੁਣ ਯਾਰ, ਉੱਥੇ ਕੀ ਪਤਾ ਕਦੋਂ ਉਹਨਾਂ ਨੇ ਕੋਈ ਖਾਣ ਪੀਣ ਨੂੰ ਕੋਈ ਦੇਣਾ ਵਾ, ਤੂੰ ਮੈਨੂੰ ਇੱਕ ਪਰੌਂਠੀ ਲਾ ਦੇਣੀ, ਭੁੱਖ ਬੜੀ ਲੱਗੀ ਮੈਨੂੰ।
ਕਿਹੜੀ ਪਰੌਂਠੀ ਲਾ ਦੇਣੀ ਸੀ?
ਕਿਹੜੀ ਪਰੌਂਠੀ ਹੁੰਦੀ ਆ? ਆਟੇ ਦੀ ਪਰੌਂਠੀ।
ਮੇਰੀ ਗੱਲ ਸੁਣੋ, ਬਹਿ ਜਾਓ, ਗੁੱਸਾ ਨਾ ਕਰਿਓ।
ਹਾਂ।
ਮੈਂ ਤੇ ਆਪ ਹੰਬ ਗਈ ਆ ਆ ਜਾਣ ਜਾਣ ਦੇ ਚੱਕਰ 'ਚ। ਪਹਿਲੇ ਸਵੇਰੇ ਕੱਪੜੇ ਧੋਣ ਲੱਗ ਪਈ ਹੈਂ, ਧਿਆਨ ਹੀ ਨਹੀਂ ਵੀ ਜਾਣਾ ਕਿਸੇ ਪਾਸੇ। ਸਫਾਈ ਕੀਤੀ ਤੇ ਪਰੌਂਠੀ ਇੱਕ ਮੈਂ ਆਪ ਮਸਾਂ ਲਾਹ ਕੇ ਖਾਧੀ ਆ।
ਹੂੰ।
ਆ ਤੁਹਾਡੇ ਜੋਗੀ ਨਹੀਂ ਲਾਈ ਹੈਗੀ।
ਅੱਛਾ ਅੱਛਾ, ਇੰਨੇ ਚ ਹੰਬ ਗਈ ਤੂੰ ਹੈ?
ਤੇ ਹੰਬਣਾ ਹੀ ਆ ਦੱਸ, ਇੰਨਾ ਕੰਮ ਹੁੰਦਾ ਮੇਰੇ ਕੋ? ਆਪ ਤੇ ਉਧਰ ਮਾਂ ਰੱਖੀ ਆ, ਨੌ ਨੌਵੇਂ ਨੌ ਸੱਸ ਕੰਮ ਕਰੀ ਜਾਂਦੀਆਂ ਵਾ। ਇੱਧਰ ਮੇਰੀ ਹੈਲਪ ਕਰਾਉਣ ਵਾਲਾ ਕੌ- ਕੌਣ ਆ? ਆਪ ਤੁਸੀਂ ਕਿਤੇ ਕੱਖ ਭੰਨ ਕੇ ਨਹੀਂ ਦੋਹਰਾ ਕਰਦੇ।
ਵਾਹ ਤੁਹਾਡੇ ਕੱਖ ਬਣ ਕੇ ਦੂਰਾ, ਬਾਹਰ ਦਾ ਕੰਮ ਕੌਣ ਕਰਦਾ ਪੈਲੀਆਂ ਦਾ? ਜੇ ਹਾਲੇ ਦਸਾਂ ਬੰਦਿਆਂ ਦੀ ਰੋਟੀ ਲਾਉਣੀ ਪਵੇ ਨਾ, ਫਿਰ ਤੁਹਾਨੂੰ ਪਤਾ ਕੀ ਹੋ ਜੇ।
ਮੇਰੇ ਕੋ ਨਹੀਂ ਦਸ ਬੰਦਿਆਂ ਦੀ ਲੱਥਦੀ ਚੰਗਾ, ਮੇਰੇ ਕੋ ਤੇ ਆਪਣੀ ਨਹੀਂ ਪੱਕਦੀ, ਮੈਂ ਕਿਸੇ ਦੀ ਕੀ ਪਕਾਵਾਂ।
ਆਪਣੀ ਕਿਤੇ ਤਾਂ ਮੇਰੇ ਤੋਂ ਵੀ ਨਹੀਂ, ਮੇਰੀ ਵੀ ਨਹੀਂ ਪੱਕਦੀ।
ਤੇ ਮੇਰੀ ਗੱਲ ਸੁਣੋ, ਤੁਹਾਨੂੰ ਕਾਹਦਾ ਭੋਖੜਾ ਬਲਿਆ? ਉੱਥੇ ਚੱਲੇ ਆ ਤੇ ਉੱਥੇ ਖਾ ਲਿਓ ਹਾਂ ਕੁਝ ਨਾ ਕੁਝ। ਕੀ ਉਹ ਚੱਲਿਆ ਦੱਸ? ਉੱਥੇ ਕੀ ਆ, ਉੱਥੇ ਜਾਂਦੇ ਖਾਣਾ ਹੀ ਆ ਪਕੌੜੇ ਸ਼ਕੌੜੇ, ਚਾਹ ਪਾਣੀ ਕੌਫੀ ਸਭ ਬਣਿਆ ਹੋਣਾ ਵਾ।
ਵਾਹ, ਤੈਨੂੰ ਉਹ ਦਿਖਣ ਦਿਆ ਨਾ, ਉੱਥੇ ਜਾ ਕੇ ਖਾ ਲੈਣਾ, ਤਾਂ ਹੀ ਨਹੀਂ ਲਾ ਕੇ ਦੇਣੀ। ਉਹ ਚੱਲ ਠੀਕ ਆ, ਤੋਰ। ਨਾਲ ਮੈਨੂੰ ਇੱਕ ਗੱਲ ਦੱਸ, ਆਹ ਘਰੇ ਕਿਹਨੂੰ ਛੱਡ ਕੇ ਆਣਾ ਇੱਥੇ ਯਾਰ? ਘਰ ਖੁੱਲਾ ਕਿਤੇ ਛੱਡ ਕੇ ਆਣਾ ਇੱਥੇ?
ਘਰ ਦਾ ਹੀ ਬੰਦੋਬਸਤ ਕਰਕੇ ਆਈ ਆ।
ਹਾਂ।
ਉਹਨਾਂ ਦੇ ਘਰ ਗਈ ਸੀ ਕਿੱਟੀ ਦੀਦੀ ਹੁਣਾਂ ਦੇ, ਅਮਰਜੀਤ ਆਂਟੀ ਦੇ।
ਤੇ ਉਹ ਆਉਣ ਦਊਗੀ ਆਪਣੀ ਨੂੰਹ ਨੂੰ ਇੱਥੇ ਦੱਸ?
ਨਹੀਂ ਨਹੀਂ, ਨੌ ਨੇ ਨਹੀਂ ਆਉਣਾ।
ਹਾਂ।
ਆਂਟੀ ਨੂੰ ਮੈਂ ਕਿਹਾ ਵਾ ਵੀ ਤੂੰ ਜਾ ਕੇ ਭਾਵੇਂ ਉੱਥੇ ਬਹਿ ਜਾ ਤੇ ਭਾਵੇਂ ਗੇਟ ਗਾੜੀ ਕੁਰਸੀ ਡਾਹ ਲਾ, ਠੀਕ ਹੈ? ਤੇ ਕੋਈ ਵੀ ਆਊਗਾ ਧਿਆਨ ਰੱਖੀ। ਤੇ ਪਤਾ ਕੀ ਆ, ਅਹ, ਕੀ ਉਹਦੇ ਨਾਲ ਲੋਕ ਲੋਕ ਨਹੀਂ ਮਾਰਨੇ ਹੈਗੇ ਦਰਵਾਜ਼ਿਆਂ ਨੂੰ। ਗੱਲ ਸਮਝਣ ਦੀ ਕੋਸ਼ਿਸ਼ ਕਰੋ, ਅੱਜ ਕੱਲ੍ਹ ਚੋਰ ਉਚੱਕੇ ਵੇਖ ਕਿੰਨੇ ਆ ਨਾ।
ਉਹ ਤਾਂ ਹੈ ਹੀ ਆ ਫਿਰ, ਤਾਈਓ ਤੇ ਮੈਂ ਕਹਿੰਦੇ ਆ ਕਿ ਕਹਿ ਆਉਂਦੀ ਚੰਗੀ ਗੱਲ ਸੀ।
ਤੇ ਇਦਾਂ ਹੀ ਚੱਲ ਜੰਨੇ ਆ। ਤਾਂ ਹੀ ਮੈਂ ਆਂਟੀ ਨੂੰ ਕਿਹਾ ਸੀ, ਮੈਂ ਕਿਹਾ ਆਂਟੀ ਤੁਸੀਂ ਨਾ ਧਿਆਨ ਧਿਊਨ ਰੱਖ ਲਿਓ, ਝੱਟ ਤੇ ਆਪਾਂ ਆ ਜਾਣਾ ਵਾ, ਦੋ ਵੱਧ ਤੋਂ ਵੱਧ ਢਾਈ ਘੰਟੇ ਲੱਗ ਜਾਣਗੇ।
ਤੇ ਹੋਰ। ਅੱਛਾ, ਮੈਨੂੰ ਇੱਕ ਗੱਲ ਦੱਸ, ਆ ਤੈਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਮੈਂ ਨੀਲੇ ਰੰਗ ਦੀ ਚ- ਪੱਗ ਬੰਨ੍ਹਣੀ ਆ, ਉਦਾਂ ਦਾ ਸੂਟ ਪਾਈ ਫਿਰਦੀ ਆ ਤੂੰ?
ਦੁਰ ਫੱਟੇ ਮੂੰਹ ਹੀ। ਤੇ ਦੱਸ ਤੁਹਾਡੀ ਵਾਈਫ ਆ, ਜੇ ਮੈਚਿੰਗ ਕਰ ਵੀ ਲਈ ਤੇ ਕੀ ਹੋ ਗਿਆ ਹੈ?
ਨਹੀਂ, ਮੇਰਾ ਕਹਿ- ਮੇਰਾ ਕਹਿਣ ਦਾ ਮਤਲਬ ਹੈ ਤੈਨੂੰ ਕਿੱਦਾਂ ਸੁਪਨਾ ਆਇਆ?
ਨਹੀਂ ਕਹਿਣ ਦਾ ਮਤਲਬ, ਨਹੀਂ ਕਹਿਣ ਦਾ ਮਤਲਬ ਕੀ ਆ ਵੀ ਬਾਹਰ ਬਾਹਰ ਤਿਆਰ ਹੋ ਕੇ ਜਾਣਾ, ਕਿਸੇ ਹੋਰ ਨਾਲ ਮੈਚਿੰਗ ਕਰਨੀ ਆ? ਜੇ ਜਨਾਨੀ ਨਾਲ ਸ਼ਰਮ ਆਉਂਦੀ ਆ ਤੇ।
ਪੁੱਠਾ ਹੀ ਸੋਚਿਆ ਕਰ ਤੂੰ।
ਪੁੱਠਾ ਤੇ ਤੁਸੀਂ ਸੋਚਿਆ, ਲੋਕੀ ਤੇ ਮਰਦੇ ਆਪਣੀਆਂ ਜਨਾਨੀਆਂ ਨਾਲ ਮੈਚਿੰਗ ਕਰਨ ਨੂੰ, ਤੇ ਤੁਸੀਂ ਆਖਣ ਦੇ ਜੇ ਇਹ ਤੈਨੂੰ ਕਿਹਨੇ ਕਿਹਾ ਵੀ ਮੈਂ ਆਹ ਪੱਗ ਬੰਨਣ ਲੱਗਾ? ਆ ਪੱਗ ਇੱਥੇ ਬੰਨ ਕੇ ਗਏ, ਮੈਨੂੰ ਨੀ ਪਤਾ, ਮੈਂ ਤੇ ਚੇਚਾ ਪਾਇਆ ਸੀ ਸੂਟ ਤੇਰੇ ਨਾਲ ਦਾ।
ਆ ਚੱਲ
ਹੋਰ ਦੱਸ।
ਚੰਗਾ, ਗੱਲ ਦਾ ਬਤੰਗੜ ਬਣਾਈ ਜਾਨੀ ਆ। ਹੋਰ ਤੇ ਯਾਰ ਫਿਰ ਮੈਨੂੰ ਭੁੱਖ ਬੜੀ ਲੱਗੀ ਹੈ ਕਿ ਮੇਰਾ ਗਲਾ ਖਰਾਬ ਬੜਾ ਯਾਰ।
ਅੱਛਾ ਮੇਰੀ ਗੱਲ ਸੁਣੋ, ਆਹ ਠੀਕ ਆ, ਆਹ ਮੈਂ ਗਿਫਟ ਕਰ ਦਿੰਨੇ ਆ। ਪਤਾ ਕੀ ਆ, ਕਰੋਕਰੀ ਕਰਕਰੀ ਦਾ ਕੀ ਕਰਨਾ ਵਾ।
ਮੇਰੀ ਗੱਲ ਸੁਣ, ਇਦਾਂ ਕਿੱਦਾਂ ਗਿਫਟ ਕਰੇਂਗੀ? ਇਹਨੂੰ ਕਿਸੇ ਤਰੀਕੇ ਨਾਲ ਖੜ ਫਿਰ ਗਿਫਟ ਕਰ।
ਮੇਰੇ ਕੋਲ ਨਾ ਲਿਫਾਫਾ ਨਹੀਂ ਹੈਗਾ ਕੋਈ, ਮੈਂ ਕੱਢਣ ਲੱਗੀ ਅਲਮਾਰੀ ਚੋਂ ਲਿਫਾਫਾ, ਇਹਦਾ ਸੁੱਟਤਾ ਮੈਂ ਕਿਤੇ, ਕੱਲ ਸ਼ਾਮੀ ਤੇ ਲੈ ਕੇ ਆਈ ਸੀ।
ਲਫਾਫਾ ਰਹਿਣ ਦੇ, ਲਫਾਫਾ ਰਹਿਣ ਦੇ, ਬਾਹਰ ਉੱਥੇ ਦੁਕਾਨ ਹੈਗੀ ਇੱਕ, ਉਸ ਤੋਂ ਮੈਂ ਕਰਵਾ ਲੈਣਾ ਇਹਨੂੰ ਪੈਕ ਚੰਗੀ ਤਰ੍ਹਾਂ।
ਹਾਂ
ਸਹੀ ਹੈ, ਤੇ ਚਲੀਏ।
ਚਲੀਏ, ਚਲੋ ਵੇਲੇ ਨਾਲ ਆਪਾਂ ਵਾਪਸ ਆਉਣ ਵਾਲੇ ਬਣਾਂਗੇ।
ਚੱਲ ਚੱਲ ਆ ਜਾ। ਆਹੋ, ਆ ਜਾ ਆ ਜਾ, ਆ ਜਾ।
ਮੇਰਾ ਪਰਸ ਮੰਗਵਾਇਆ।
ਮੰਮੀ, ਮੰਮੀ ਜੀ,
ਨੀ ਭੈਣਾ, ਕਿਤੇ ਘੜੀ ਪੈ ਲੈਂਦਿਆ ਕਰ, ਅੰਤਰਾ ਕਿਤੇ ਜਾਨ ਹੀ ਖਾ ਛੱਡਦੀ ਆਂ।
ਮੈਂ ਤੁਹਾਨੂੰ ਕਹਿਣ ਆਈ ਹਾਂ, ਤੁਸੀਂ ਲੰਮੇ ਪੈ ਗਏ ਜੇ।
ਤੇ ਕੀ ਕਰਾਂ?
ਜਾਓ ਉਹਦੇ ਘਰ ਝਾਤੀ ਮਾਰੋ, ਬੂਹੇ ਖੁੱਲੇ ਛੱਡ ਗਈ ਅਗਲੀ ਤੁਹਾਡੇ ਭਰੋਸੇ।
ਨਹੀਂ, ਬੂਹੇ ਖੁੱਲੇ ਛੱਡ ਗਈ, ਮੈਂ ਚੌਕੀਦਾਰ ਲੱਗੀ ਉਹਦੀ? ਮੈਂ ਨਹੀਂ ਘੜੀ ਕਿਤੇ ਰਮਾਨ ਕਰਨਾ।
ਹਾਏ ਹਾਏ ਮੰਮੀ, ਕਹਿ ਹੀ ਗਈ ਅਗਲੀ, ਐਵੇਂ ਚੋਰੀ ਚਕਾਰੀ ਹੋ ਜੂਗੀ ਉਹਦੀ। ਉਹ ਕਹਿੰਦੀ ਮੈਂ ਤਾਲਾ ਨਹੀਂ ਲਾਇਆ।
ਉੱਥੇ ਰੈਣੀਆਂ ਨਹੀਂ ਰੱਖੀਆਂ ਜਿਹੜੀਆਂ ਕੋਈ ਚੋਰੀ ਕਰਕੇ ਲੈ ਜੂ। ਉਹ ਤੇਰੇ ਚਾਰ ਭਾਂਡੇ ਹੀ ਆ ਸੜੇ, ਹੋਰ ਉੱਥੇ ਕੀ ਆ? ਕੋਈ ਨਹੀਂ ਖੜਦਾ। ਨਾਲੇ ਮੇਰੀ ਸੁਣ ਗੱਲ, ਤੈਨੂੰ ਬੜਾ ਫਿਕਰ ਉਹਦਾ, ਜਾਵਾਂ ਮੈਂ ਨਾ ਜਾਵਾਂ। ਮੇਰੇ ਕੋਲ ਨਹੀਂ ਜਾਇਆ ਜਾਂਦਾ, ਮੇਰਾ ਤਾਂ ਤੇਰਾ ਸਿਰ ਦੁਖਣ ਡਿਆ। ਤੈਨੂੰ ਮੈਂ ਵੇਖਣ ਡਈ ਵੀ ਕਿਤੇ ਘੁੱਟ ਚਾਹ ਦਿੰਦੀ ਹੈ ਤੇ ਤੂੰ ਮੈਨੂੰ ਗਾੜੀਆਂ ਮੇਰਾ ਲੰਮੀ ਪੈ ਗਈ ਐ, ਝਾਤੀ ਮਾਰਿਆ ਮੇਰੇ ਨਾਲ ਲੱਤਾਂ ਲੋਹੇ ਦੀਆਂ ਵਾ।
ਸਬਜੀ ਸੁਬਜੀ ਬਣ ਗਈ, ਚਾਹ ਮੈਂ ਧਰਨ ਲੱਗੀ, ਜਾਓ ਪੰਜ ਦਸ ਮਿੰਟ ਵੇਖ ਕੇ ਤੇ ਆ ਜਾਓ।
ਉਹ ਮੇਰੇ ਕੋਲ ਨਹੀਂ ਜਾਇਆ ਜਾਂਦਾ ਭੈਣ, ਤੂੰ ਜਾਣਾ ਤੇ ਜਾ, ਚਲੀ ਜਾ।
ਮੈਂ ਵੇਖ ਆਵਾਂ ਫਿਰ ਹੋ ਆਵਾਂ।
ਘਲਾਵਾਂ ਤੈਨੂੰ ਮੈਂ? ਕਿੱਡੀ ਵੱਧ ਗਈ, ਮੇਰੇ ਮੂੰਹੋਂ ਕੀ ਨਿਕਲ ਗਿਆ, ਮੈਂ ਧਿਆਨ ਮ- ਝਾਤੀ ਮਾਰ ਆਵਾਂ। ਅੱਜ ਤੂੰ ਝਾਤੀ ਮਾਰਨ ਜਾਏਂਗੀ, ਮੁੜ ਕੇ ਉਹਦੇ ਕੋਲ ਜਾ ਕੇ ਬਹਿ ਜਾਏਂਗੀ, ਫਿਰ ਉਹਦੇ ਕੋਲ ਗੱਲਾਂ ਕਰੇਂਗੀ, ਫਿਰ ਸਿੱਖ ਕੇ ਆ ਜਾਏਂਗੀ।
ਮੰਮੀ, ਗਵਾਂਢ ਮੱਥਾ ਗਾ ਨਹੀਂ ਚੰਗੇ ਲੱਗੀਦਾ, ਗਲੀ ਗਵਾਂਢ ਆ।
ਤੈਨੂੰ ਜ਼ਿਆਦਾ ਫਿਕਰ ਆ ਗਲੀ ਗਵਾਂਢ ਦਾ। ਮੈਂ ਜਾਣਾ ਤੇ ਉਹ ਜਾਣਾ, ਜਿੰਨੇ ਮੈਂ ਆਖਿਆ ਵੀ ਆਹੋ ਰੱਖੂੰਗੀ ਤੇ ਰੱਖੂੰਗੀ। ਤੈਨੂੰ ਕਾਹਦੀ ਟੈਨਸ਼ਨ ਹੈ? ਮੈਂ ਆਪੇ ਨਜਿੱਠ ਲੂੰਗੀ।
ਸਮ ਮੰਮੀ, ਸਮਝਿਆ ਕਰੋ, ਅੱਜ ਕੱਲ ਦਿਨ ਲੋਕਾਂ ਦਾ ਭਰੋਸਾ ਕਿਸੇ ਦਾ, ਝੱਟ ਬੂਹਾ ਖੁੱਲਾ ਵਹਿੰਦੇ ਤੇ ਅੰਦਰ ਵੜ ਜਾਂਦੇ ਆ।
ਨਹੀਂ, ਤੂੰ ਮੇਰੀ ਮਾਂ ਵਾ ਕਿ ਮੈਂ ਤੇਰੀ ਮਾਂ? ਮੈਨੂੰ ਇਹ ਗੱਲ ਦੱਸ। ਮੈਨੂੰ ਸਾਰੀਆਂ ਗੱਲਾਂ ਦਾ ਪਤਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਤੂੰ ਨਾ ਏਡੀ ਚਾਤਰ ਨਾ ਬਣਿਆ ਕਰ, ਆਪਣੀ ਚਤਰਾਈ ਕੋਲ ਹੀ ਰੱਖਿਆ ਕਰ। ਕੰਮ ਤੇਰੇ ਕੋਲ ਜੰਤਰਾ ਚੌਂਕੇ ਦਾ ਹੋਣ ਨਹੀਂ ਡਿਆ, ਉੱਥੇ ਕੋ ਤੇ ਸੁਲਕ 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 ਸਵੇਰ ਦੇ ਉਰੇ ਤੱਕ ਭਾਂਡੇ ਪਏ ਆ ਮਾਂਜਣ ਵਾਲੇ। ਅਹੇ ਜੀ ਮੈਂ ਜੇ ਸਬਜ਼ੀ ਧਰੂ, ਮੈਂ ਝੱਟ ਕਰ ਲੂੰ, ਉਹਨੇ ਤੇ ਇੰਨੇ ਵਜੇ ਆਉਣਾ। ਤੇਰੇ ਕੋਲ ਤਾਂ ਮੈਨੂੰ ਮੈਂ ਸੱਤ ਵਜੇ ਵੀ ਰੋਟੀ ਨਹੀਂ ਪੱਕਣੀ।
ਤੁਹਾਡਾ ਮੰਮੀ ਕੁਛ ਨਹੀਂ ਹੋ ਸਕਦਾ। ਕੰਮ ਨੂੰ ਰੋਂਦੇ ਰਹਿੰਦੇ ਜੇ, ਕੰਮ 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 ਕਰੀ ਤੇ ਜਾਨੀ ਕੰਮ।
ਤੇ ਲੋਕ ਲੋਕਾਂ ਦੀਆਂ ਟੈਨਸ਼ਨਾਂ ਘੱਟ ਲਿਆ ਕਰ। ਇਹ ਥੋੜਾ ਮੈਂ ਆਖਤਾ ਤੇ ਉਹਦੇ ਮੈਂ ਘਰ ਮੰਜਾ ਹੀ ਡਾਹ ਕੇ ਬਹਿ ਜੂ ਵੀ ਮੈਂ ਉਹਦਾ ਧਿਆਨ ਰੱਖੂੰਗੀ। ਮੈਨੂੰ ਆਪਣੇ ਘਰ ਦਾ ਪਤਾ ਵਾ। ਆਹੋ, ਚੱਲ ਜਾ।
ਅੱਗੋਂ ਪਿੱਛੋਂ ਤੁਰੇ ਫਿਰਦੇ ਤੇ ਇਦਾਂ ਨਹੀਂ ਜਾਣਾ।
ਉਹ ਤੁਰੀ ਫਿਰਦੀ ਮੇਰੇ ਤਰ੍ਹਾਂ ਹੀ, ਐਵੇਂ ਹੀ ਸਿਰ ਖਾ ਲਿਆ ਕਿਤੇ ਆਣ ਕੇ, ਬਹਿਣ ਨਹੀਂ ਕਿਤੇ ਦਿੰਦੀ ਘੜੀ ਵੀ ਜੇ ਅਗਲਾ ਲੰਮੇ ਪਿਆ ਵਾ ਤੇ ਚੱਲ ਪਈ ਰਹਿਣ ਦਾ। ਠੇਕਾ ਲਿਆ ਮੈਂ ਲੋਕਾਂ ਦਾ।
ਚੱਲ ਚੱਲ।
ਚੱਲ ਆ, ਮੇਰੀ ਗੱਲ ਸੁਣੋ, ਤੁਸੀਂ ਜਾਓ ਘਰ ਨੂੰ, ਮੈਂ ਦੋ ਮਿੰਟ ਅਮਰਜੀਤ ਕੋ ਹੋ ਕੇ ਆਈ ਆਂਟੀ ਨੂੰ।
ਹਾਂ, ਤੂੰ ਉੱਧਰ ਕੀ ਕਰਨਾ ਜਾ ਕੇ ਹੁਣ?
ਯਾਰ ਪਾਰਸਲ ਆਇਆ ਸੀ, ਪੁੱਛਾਂ ਉਹਨਾਂ ਨੇ ਫੜਿਆ ਹੋਣਾ ਵਾ ਨਾ।
ਹਾਂ, ਚੱਲ ਛੇਤੀ ਆ ਜੀ ਫਿਰ।
ਹਾਂ।
ਹਾਂ ਚੱਲ।
ਅਮਰਜੀਤ ਆਂਟੀ,
ਆ ਜਾਓ ਦੀਦੀ।
ਅਮ ਦੀਦੀ, ਆਂਟੀ ਕਿੱਥੇ ਗਏ ਨੇ?
ਹਾਂਜੀ, ਮੰਮੀ ਤਾਂ ਬਾਜ਼ਾਰ ਗਏ, ਬਹਿ ਜਾਓ। ਹੋ ਆਏ ਹੋ?
ਤੇ ਹਾਂਜੀ, ਮੈਂ ਤੇ ਹੋ ਆਈ ਆ ਤੇ ਰਣਜੀਤ ਚਲ ਗਿਆ ਘਰ, ਤੇ ਉਹ ਨਾ ਮੇਰਾ ਪਾਰਸਲ ਆਇਆ ਸੀ ਤੇ ਆਂਟੀ ਜੀ ਨੇ ਫੜਿਆ ਨਾ, ਉਹ ਮੈਨੂੰ ਦੇ ਦਿਓ ਦੋ ਮਿੰਟ।
ਅੱਛਾ।
ਮੈਨੂੰ ਪਾਰਸਲ ਵਾਲੇ ਦਾ ਫੋਨ ਆਇਆ ਸੀ ਵੀ ਮੈਂ ਪਾਰਸਲ ਨਾ ਘਰ ਲੈ ਕੇ ਚੱਲਿਆ, ਤੇ ਮੈਂ ਕਿਹਾ ਉੱਥੇ ਨਾ ਆਂਟੀ ਹੋਣੇ, ਉਹਨਾਂ ਨੂੰ ਫੜਾ ਦਿਓ ਤੁਸੀਂ।
ਮੰਮੀ ਤੇ ਦੀਦੀ ਘਰ ਨਹੀਂ ਹੈਗੇ, ਉਹ ਤੇ ਗਏ ਬਾਜ਼ਾਰ।
ਮਤਲਬ ਤੇ ਮੈਂ ਤੇ ਕਹਿ ਕੇ ਗਈ ਸੀ ਨਾ ਮੇਰੇ ਘਰ ਦਾ ਧਿਆਨ ਰੱਖਿਓ, ਬਾਜ਼ਾਰ ਉਹਨਾਂ ਨੇ ਹੁਣ ਹੀ ਜਾਣਾ ਸੀ।
ਦੀਦੀ ਬੈਠੋ ਤੁਸੀਂ, ਮੈਂ ਤੁਹਾਨੂੰ ਦੱਸਦੀ।
ਮੈਂ ਨਾ ਮੰਮੀ ਨੂੰ ਸਵੇਰ ਦਾ ਕਹਿ ਕਹਿ ਕੇ ਹਾਰ ਗਈ ਹਾਂ ਕਿ ਜਾਓ ਥੋੜੀ ਦੇਰ ਚੱਕਰ ਲਾਓ, ਤੇ ਮੰਮੀ ਕਹਿੰਦੇ ਮੈਂ ਨਹੀਂ ਜਾਣਾ।
ਹੂੰ। ਕਿਉਂ, ਕੀ ਹੋਇਆ?
ਐਵੇਂ ਹੀ, ਮੈਂ ਨਹੀਂ ਜਾਣਾ, ਮੈਂ ਨਹੀਂ ਕਿਸੇ ਦੇ ਘਰ ਦਾ ਧਿਆਨ ਨਹੀਂ ਰੱਖਣਾ।
ਤੇ ਜੇ ਨਹੀਂ ਜਾਣਾ ਸੀ ਤੇ ਮੈਨੂੰ ਉਦੋਂ ਹੀ ਜਵਾਬ ਦੇ ਦਿੰਦੇ। ਮੈਂ ਜੋ ਇਹਨਾਂ ਕਰਕੇ ਸਾਰੇ ਬੂਹੇ ਬਾਰੀਆਂ ਖੁੱਲੇ ਛੱਡ ਗਈ ਆ ਵੀ ਇਹ ਬਹਿ ਜਾਣਗੇ।
ਇਹੀ ਤੇ ਇਹੀ ਦੀਦੀ, ਇਹੀ ਤੇ ਮੈਂ ਇੱਕ ਸਵੇਰ ਦਾ ਮੱਥਾ ਮਾਰਨ ਡਈ ਆ ਕਿ ਮੰਮੀ ਤੁਹਾਡੇ ਕਰਕੇ ਉਹ ਬੂਹੇ ਖੁੱਲੇ ਛੱਡ ਗਈ ਆ, ਤੇ ਜਾਓ ਥੋੜੀ ਦੇਰ ਹੋ ਆਓ। ਤੇ ਨਾ ਉਹ ਤੇ ਸਵੇਰ ਦੇ ਲੰਮੇ ਪਏ ਇੱਥੇ। ਤੇ ਜੇ ਮੈਂ ਹੁਣ ਬੋਲੀ ਆ ਤੇ ਉੱਠ ਕੇ ਮੈਂ ਚੱਲੀ ਆ ਬਾਜ਼ਾਰ ਦੇ ਕੰਮ ਕਰਨ, ਮੇਰੇ ਤੇ ਕੁੜੀ ਆਉਣ ਵਾਲੀ ਆ, ਹੁਣ ਬਾਜ਼ਾਰ ਚੱਲ ਗਏ ਆ। ਮੈਨੂੰ ਤੇ ਆਪ ਟੈਨਸ਼ਨ ਪਈ ਸੀ ਕਿ ਦੱਸ ਇਹਨਾਂ ਦੇ ਬੂਹੇ ਖੁੱਲੇ ਆ। ਤੇ ਜੇ ਮੈਂ ਕਿਹਾ, ਮੈਂ ਕਿਹਾ ਮੈਂ ਚੱਕਰ ਲਾ ਆਉਣੀ ਆ, ਤੇ ਮੈਨੂੰ ਕਹਿੰਦੇ ਤੈਨੂੰ ਭੇਜਾਂ, ਤੈਨੂੰ ਜ਼ਿਆਦਾ ਹੇਜ ਆਉਂਦਾ।
ਹੂੰ। ਨਾ ਤੇ ਕੀ ਗੱਲ ਆ, ਆਂਢ ਗੁਆਂਢ ਆ, ਕਿਸੇ ਵੇਲੇ ਵੀ ਕਿਸੇ ਦੀ ਲੋੜ ਪੈ ਸਕਦੀ ਆ। ਆ ਮੇਰੇ ਮੂੰਹ ਤੇ ਤੇ ਬੜੇ ਛਿਪਲੇ ਬਣਦੇ ਆ ਕਿ ਤੂੰ ਮੇਰੀ ਧੀ ਆ ਤੇ ਮੈਂ ਤੇਰੀ ਮਾਂ ਵਾਂ, ਤੇ ਆ ਪਿੱਠ ਪਿੱਛੋਂ ਆ ਕੁਝ ਕਰਦੇ ਆ।
ਦੀਦੀ ਹੁਣ ਮੈਂ ਕੀ ਦੱਸਾਂ ਤੁਹਾਨੂੰ, ਮੈਂ ਤਾਂ ਕਲਪ ਜਾਨੀ ਆ। ਉਹ ਤਰ੍ਹਾਂ ਸਾਰੀ ਦਿਹਾੜੀ ਘਰ ਘਰ ਫਿਰਦੇ ਰਹਿਣਗੇ, ਕਦੀ ਕਿਸੇ ਦੇ ਘਰ ਜਾ, ਕਦੀ ਕਿਸੇ ਦੇ ਘਰ ਜਾ, ਤੇ ਜੇ ਕਿਸੇ ਨੇ ਕੋਈ ਕੰਮ ਕਹਿਤਾ, ਇਸ ਜਨਾਨੀ ਨੇ ਨਹੀਂ ਕਰਨਾ।
ਤੇ ਪਰ ਦੀਦੀ ਮੈਨੂੰ ਉਦੋਂ ਹੀ ਇਹ ਕਹਿ ਦਿੰਦੇ ਕਿ Shammi ਮੈਂ ਤੇਰੇ ਘਰ ਦਾ ਖਿਆਲ ਨਹੀਂ ਰੱਖਣਾ, ਅਸੀਂ ਫਿਰ ਲੋਕ ਲਾ ਕੇ ਜਾਂਦੇ। ਹੁਣ ਮੈਂ ਪਾਰਸਲ ਵਾਲੇ ਨੂੰ ਕਿਹਾ, ਮੈਂ ਕਿਹਾ ਉੱਥੇ ਨਾ ਆਂਟੀ ਬੈਠੇ ਨੇ ਤੇ ਉਹਨਾਂ ਨੇ ਪਾਰਸਲ ਉਹਨਾਂ ਨੂੰ ਫੜਾ ਦਿਓ ਤੁਸੀਂ। ਉਹ ਨਾ ਮੈਨੂੰ ਇਹ ਵੀ ਬਾਅਦ ਚ ਮੈਂ ਤਾਂ ਫੋਨ ਹੀ ਨਹੀਂ ਚੁੱਕਿਆ, ਮੈਂ ਤੇ ਆਪਣੇ ਵੱਲੋਂ ਫਰੀ ਹੋ ਗਈ ਇੰਨੀ ਗੱਲ ਕਹਿ ਕੇ, ਤੇ ਮੈਂ ਕਿਹਾ ਆਂਟੀ ਨੇ ਲੈ ਲਿਆਉਣਾ ਵਾ ਤੇ ਮੈਂ ਲੈ ਕੇ ਆਉਣੀ ਆ।
ਆ ਤੇ ਆ ਤੇ ਉਹ ਫੋਨ ਕਰਦਾ ਹੋਣਾ ਵੀ ਕੋਈ ਹੈਗਾ ਨਹੀਂ ਬਾਹਰ।
ਉਹ ਕਹਿੰਦਾ ਕਿਸੇ ਨੂੰ ਨਹੀਂ, ਉਹਨੇ ਨਹੀਂ ਮੈਨੂੰ ਫੋਨ ਕੀਤਾ, ਮੈਂ ਤੇ ਇੰਨਾ ਫੋਨ ਕੱਟ ਕੇ ਵੀ ਫੜਾ ਦੇ, ਤੇ ਮੈਂ ਮੁੜ ਕੇ ਤੁਹਾਨੂੰ ਪਤਾ ਬਿਜ਼ੀ ਸੀ। ਆਹ ਬੜੀ ਸੋਹਣੀ ਗੱਲ ਹੈ ਇਹਨਾਂ ਦੀ।
ਦੀਦੀ ਮੈਂ ਤੁਹਾਨੂੰ ਕੀ ਦੱਸਾਂ, ਮੂੰਹ ਤੇ ਮਿੱਠੇ ਆ ਸਾਰਿਆਂ ਨਾਲ। ਇਹਨਾਂ ਦੀ ਆਦਤ ਹੈ, ਇਹਨਾਂ ਨੇ ਤੇ ਪਤਾ ਨਹੀਂ ਕਿੰਨੇ ਕੁ ਘਰ ਪੱਟੇ, ਘਰ ਘਰ ਜਾ ਕੇ ਗੱਲਾਂ ਕਰਦੇ, ਲੜਾਈਆਂ ਪਾਉਂਦੇ, ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਇੱਧਰ। ਇਹਨਾਂ ਦੀ ਤੇ ਆਦਤ ਹੀ ਬਣ ਗਈ ਆ। ਤੁਹਾਨੂੰ ਕੀ ਦੱਸਾਂ ਹੁਣ ਮੈਂ।
ਮਤਲਬ ਦੀਦੀ ਇਹ ਹੋਰ ਕਿਸੇ ਦੇ ਘਰ 'ਚ ਵੀ ਇਦਾਂ ਲੂਤੀਆਂ ਫੂਕੀਆਂ ਲਾਉਂਦੇ ਆ? ਤੁਹਾਡੇ ਹਿਸਾਬ ਨਾਲ ਮੇਰੇ ਘਰ 'ਚ ਇਹਨਾਂ ਨੇ ਚੁਗਲੀਆਂ ਲਾਈਆਂ ਨੇ ਮਤਲਬ?
ਇਹ ਗਲੀ 'ਚ ਕਿਹੜਾ ਘਰ ਹੈ ਜਿਹੜਾ ਮੰਮੀ ਨੇ ਨਹੀਂ ਲੜਾਈ ਪਾਈ? ਹਰ ਘਰ 'ਚ ਮੰਮੀ ਦੀ ਆਦਤ ਆ, ਜਾ ਕੇ ਵਹਿੰਦੇ ਕਿਸੇ ਦੀ ਬਣਦੀ ਕਿਉਂ।
ਹਾਂ।
ਆਪ ਮੈਨੂੰ ਇਹਨਾਂ ਨੇ ਬਾਹਰ ਨਹੀਂ ਨਿਕਲਣ ਦੇਣਾ। ਕਹਿੰਦੇ ਮੈਨੂੰ, ਕਹਿੰਦੇ ਨਾ ਕਿਸੇ ਕੋ ਵਿਆਹ ਕਰ, ਨਾ ਕਿਸੇ ਕੋ ਖਲੋਇਆ ਕਰ।
ਮੇਰੀ ਗੱਲ ਸੁਣ, ਤੇਰੇ ਨਾਲ ਬਣਦੀ ਆ ਇਹਨਾਂ ਦੀ?
ਬਣਦੀ ਕਿੱਥੇ ਮੇਰੇ ਨਾਲ? ਮੇਰੇ ਨਾਲ ਤਾਂ ਰੋਜ਼ ਕਲੇਸ਼ ਹੁੰਦਾ ਚੱਤੇ ਪੈਰ।
ਤੇ ਉਹ ਤੇ ਕਹਿੰਦੇ ਮੇਰੀ ਨੂੰਹ ਨਾਲ ਮੇਰਾ ਪਿਆਰ ਹੀ ਬੜਾ ਵਾ, ਮੈਂ ਤੇ ਆਪਣੀ ਨੂੰਹ ਨੂੰ ਫੁੱਲਾਂ ਵਾਂਗ ਰੱਖਿਆ ਵਾ, ਮੈਂ ਤੇ ਉਹਨੂੰ ਜੋ ਮੰਗਦੀ ਆ ਨਾ ਉਸ ਤੋਂ ਦੂਣਾ ਲਿਆ ਕੇ ਦਿੰਨੀ ਆ, ਸਾਰਾ ਕੁਝ ਮੇਰੀ ਨੂੰਹ ਦੇ ਹੱਥ ਆ।
ਹੂੰ ਤੈਨੂੰ ਮੈਂ ਦੱਸਦੀ ਆ, ਸਾਰਿਆਂ ਅੱਗੇ ਬੜੀਆਂ ਤਾਰੀਫਾਂ ਕਰਦੀ, ਮੇਰੀ ਤੇ ਮੇਰੀ ਨੂੰਹ ਦੀ ਬੜੀ ਬਣਦੀ, ਬੜੀ ਬਣਦੀ। ਮੈਂ ਤੇ ਕੋਈ ਚੀਜ਼ ਕਹਿ ਦੇਵਾਂ ਨਾ ਤੇ ਕਿੱਥੇ ਚੜ੍ਹਦੀ ਤੇ ਕਿੱਥੇ ਉਤਰਦੀ ਆ। ਆ ਪੈਸੇ ਹੀ ਆ ਨਾ, ਤੂੰ ਮੰਨੇਗੀ ਮੇਰੇ ਅਕਾਊਂਟ 'ਚ ਪੈਣ ਨਹੀਂ ਦਿੰਦੀ, ਘਰ ਵਾਲਾ ਮੇਰਾ ਬਾਹਰ ਆ। ਆ ਐਤਕੀ ਮੈਂ ਪਤਾ ਨਹੀਂ ਪਿਛਲੇ ਮਹੀਨੇ ਇਹਨਾਂ ਨੇ ਕੋਈ ਖਰਚਾ ਨਹੀਂ ਕੀਤਾ ਘਰ ਦਾ, ਰਾਸ਼ਨ ਦਾ ਜੋ ਖਰਚਾ ਸੀ ਨਾ ਇਹਨਾਂ ਨੂੰ ਦਿੱਤਾ, ਇਹਨਾਂ ਨੇ ਕੀਤਾ ਹੀ ਨਹੀਂ ਖਰਚਾ। ਤੇ ਸਾਰੇ ਉਹ ਸਿਲੰਡਰ ਵਾਲਾ ਆ ਗਿਆ, ਬਿੱਲ ਵਾਲਾ ਆ ਗਿਆ, ਦੁੱਧ ਵਾਲਾ ਆ ਗਿਆ, ਸਾਰੇ ਕਹਿਣ ਪੈਸੇ ਨਹੀਂ ਮਿਲੇ ਇਸ ਮਹੀਨੇ।
ਫੇਰ?
ਫੇਰ ਕੀ ਐਤਕੀ ਮਹੀਨੇ ਮੈਂ ਆਪਣੇ ਅਕਾਊਂਟ 'ਚ ਪਵਾਏ। ਮੈਂ ਕਿ ਮੇਰੇ ਕੋਲ ਮੰਗਦੇ, ਮੈਂ ਘਰ ਹੁੰਨੀ ਆ ਤੇ ਘਰ ਹੀ ਨਹੀਂ ਬਹਿੰਦੇ ਸਾਰਾ ਦਿਨ, ਕਦੀ ਕਿ ਤੁਹਾਡੇ ਘਰ ਚਲ ਗਏ, ਕਦੀ ਉੱਧਰ ਚਲ ਗਏ, ਕਦੀ ਉੱਧਰ ਸਿਮਰਨ ਆਂਟੀ ਘਰ ਚਲ ਗਏ।
ਹਾਏ ਰੱਬਾ,
ਤੇ ਮੰਗਣ ਵਾਲਿਆਂ ਨੇ ਤੇ ਮੇਰੇ ਕੋਲ ਹੀ ਆਉਣਾ ਨਾ।
ਮੇਰੇ ਮੂੰਹ ਤੇ ਤੇ ਇੰਨੇ ਛਿਪਲੇ ਬਣਦੇ ਆ ਕਿ ਜਿਵੇਂ ਮੈਂ ਤੇਰੀ ਆ।
ਮੈਂ ਤੈਨੂੰ ਸੱਚ ਦੱਸਾਂ, ਇਹ ਕਿਸੇ ਦੇ ਸਕੇ ਨਹੀਂ।
ਕਿੱਟੀ, ਮੇਰੀ ਵੀ ਕਦੀ ਕੋਈ ਗੱਲ ਕਰਦੇ ਤੇਰੇ ਨਾਲ?
ਮੈਨੂੰ ਤੇ ਉਹ ਕਹਿੰਦੇ ਕਹਿੰਦੇ ਖਬਰਦਾਰ ਇਹਨੂੰ ਘਰ ਨਾ ਵਾੜਿਆ ਕਰ।
ਮੇਰੇ ਵੱਲੋਂ?
ਆਹੋ, ਮੇਰੇ ਪਿੱਛੋਂ ਇਹਨੂੰ ਘਰ ਨਾ ਵਾੜਿਆ ਕਰ। ਮੈਨੂੰ ਹੁਣ ਵੀ ਇਹੀ ਗੱਲ ਬੋਲਣ ਡਈ, ਤੂੰ ਕਿਉਂ ਇਹਨੂੰ ਬਿਠਾਇਆ ਕੋਲ? ਤੇ ਮੈਂ ਕਿਹਾ ਮੈਂ ਆਵਾਜ਼ਾਂ ਦੇਣ ਜਾਂਦੀ, ਜੇ ਕੋਈ ਆਊਗਾ ਤਾਂ ਮੈਂ ਮੋੜ ਕਿੱਦਾਂ ਦਵਾਂ? ਹੁਣ ਮੇਰੇ ਘਰ ਕੋਈ ਆਊਗਾ, ਮੈਨੂੰ ਤਾਂ ਬਿਠਾਉਣਾ ਹੀ ਪੈਣਾ। ਤੂੰ ਬੂਹਾ ਨਹੀਂ ਖੋਲਣਾ, ਤੂੰ ਵੇਖ ਲਿਆ ਕਰ ਬੂਹੇ 'ਚ ਉਹ ਆਈ ਆ, ਤੇ ਕੁੰਡਾ ਨਾ ਖੋਲਿਆ ਕਰ। ਮੈਂ ਤਾਂ ਤੈਨੂੰ ਸੱਚ ਦੱਸਾਂ, ਮੈਨੂੰ ਜਦੋਂ ਪਤਾ ਲੱਗਾ ਨਾ ਤੁਸੀਂ ਵੱਖਰੇ ਹੋ ਗਏ ਜੇ, ਮੈਨੂੰ ਬੜਾ ਹੀ ਦੁੱਖ ਲੱਗਾ, ਕਿਉਂਕਿ ਮੈਂ ਤਾਂ ਸੀਮਾ ਦੀਦੀ ਨੂੰ ਜਾਣਦੀ ਆ, ਉਹਨਾਂ ਦਾ ਤਾਂ ਸੁਭਾਅ ਹੀ ਬੜਾ ਵਧੀਆ ਹੈ, ਉਹ ਤੇ ਇਹੋ ਜਿਹੇ ਹੈ ਹੀ ਨਹੀਂ। ਤੇ ਮੰਮੀ ਨੇ ਇਹ ਵੀ ਘਰ ਨਹੀਂ ਛੱਡਿਆ। ਤੂੰ ਕਿਸੇ ਨੂੰ ਵੀ ਪੁੱਛ ਕੇ ਵੇਖ ਲੈ, ਸਾਰਿਆਂ ਨੇ ਇੱਕੋ ਹੀ ਗੱਲ ਕਹਿਣੀ ਹੈ ਕਿ ਅਮਰਜੀਤ ਇਦਾਂ ਦੀ ਹੈ, ਭਾਵੇਂ ਮੇਰੀ ਸੱਸ ਹੀ ਹੈ। ਮੈਨੂੰ ਤਾਂ ਕਹਿਣ ਲੱਗਿਆ ਵੀ ਸ਼ਰਮ ਆਉਂਦੀ, ਮੈਂ ਘਰੋਂ ਬਾਹਰ ਨਹੀਂ ਨਾ ਨਿਕਲਦੀ, ਪਰ ਫਿਰ ਵੀ ਮੈਨੂੰ ਗੱਲਾਂ ਸਾਰੀਆਂ ਪਤਾ ਲੱਗਦੀਆਂ ਮੰਮੀ ਕੀ ਕਰਦੇ। ਮੰਮੀ ਨੂੰ ਡਰ ਆ ਕਿ ਕਿਤੇ Shammi ਮੇਰੀ ਨੂੰਹ ਨਾਲ ਕੋਈ ਗੱਲ ਨਾ ਕਰ ਦੇਵੇ ਆ ਕੇ।
ਚੰਗਾ ਹੋ ਗਿਆ ਦੀਦੀ, ਤੁਸੀਂ ਮੈਨੂੰ ਆਹ ਸਾਰਾ ਕੁਝ ਦੱਸਤਾ। ਮੈਂ ਤੇ ਇਹਨਾਂ ਨੂੰ ਚੰਗਾ ਹੀ ਬੜਾ ਸਮਝਦੀ ਆ ਕਿ ਅਮਰਜੀਤ ਆਂਟੀ ਬੜੇ ਚੰਗੇ ਆ, ਮੇਰੀਆਂ ਮਾਵਾਂ ਵਰਗੇ ਆ। ਸ਼ੁਕਰ ਹੈ।
ਸਾਰਿਆਂ ਦੀਆਂ ਨੂੰਹਾਂ ਬੜਾ ਚੰਗਾ ਸਮਝਦੀਆਂ, ਕਹਿੰਦੀਆਂ ਆਂਟੀ ਵਰਗਾ ਤਾਂ ਕੋਈ ਹੈ ਹੀ ਨਹੀਂ।
ਪਰ ਮੂੰਹ ਦੇ ਤੇ ਇੰਨੇ ਛਿਪਲੇ ਆ।
ਹਾਂ, ਵਿੱਚੋਂ ਨਹੀਂ ਨਾ ਚ- ਹੈਗੇ ਚੰਗੇ। ਮੈਨੂੰ ਪੁੱਛ ਕੇ ਵੇਖੋ ਮੇਰੇ ਨਾਲ ਕੀ ਭਾਅ ਤੋਲਦੀ ਹੈ। ਕਿਤੇ ਪੰਜ ਮਿੰਟ ਮੈਂ ਇੱਦਾਂ ਬਹਿ ਗਈ ਆ ਨਾ, ਬਹਿਣ ਨਹੀਂ ਦੇਣਾ ਮੈਨੂੰ। ਬਸ ਕਹਿੰਦੇ ਰਸੋਈ 'ਚ ਹੀ ਵੜੀ ਰਹਿ, ਆ ਵੀ ਕਰ ਲਾ, ਆ ਵੀ ਕਰ ਲਾ, ਕੰਮ ਹੀ ਲਾਈ ਰੱਖਦੇ ਚੌਵੀ ਘੰਟੇ ਮੈਨੂੰ। ਹੁਣ ਤੁਹਾਡੇ ਬੂਹੇ ਖੁੱਲੇ ਆ, ਟੈਨਸ਼ਨ ਮੈਨੂੰ ਹੈਗੀ ਸੀ। ਜਾਓ ਤੁਸੀਂ ਵੇਖੋ ਆਪਣੇ ਘਰ ਜਾ ਕੇ।
ਨਹੀਂ ਦੀਦੀ, ਹੁਣ ਤੇ ਰਣਜੀਤ ਆ ਗਏ ਨੇ, ਚਲ ਗਏ ਨੇ ਉਹ ਘਰੇ। ਚਲੋ ਕੋਈ ਗੱਲ ਨਹੀਂ, ਮੈਂ ਨਾ ਫੇਰ ਗੇੜਾ ਮਾਰਾਂਗੀ।
ਹਾਂ,
ਠੀਕ ਹੈ।
ਕੋਈ ਗੱਲ ਨਹੀਂ, ਤੁਸੀਂ ਬਹਿਣਾ ਨਹੀਂ ਫਿਰ?
ਨਹੀਂ ਨਹੀਂ, ਕੋਈ ਨਹੀਂ, ਫੇਰ ਆਵਾਂਗੀ ਤੁਹਾਡੇ ਕੋਲ।
ਚਲੋ ਠੀਕ। ਹੁਣ ਤੇ ਉਹਨੂੰ ਦੁੱਖ ਲੱਗਣਾ ਹੀ ਆ ਇੰਨੀਆਂ ਗੱਲਾਂ ਸੁਣ ਕੇ। ਅਸਲੀ ਚਿਹਰਾ ਜੋ ਮੰਮੀ ਦਾ ਸਾਹਮਣੇ ਆ ਗਿਆ। ਉਹ ਵੀ ਵਿਚਾਰੀ ਸੋਚਦੀ ਹੋਣੀ ਕਿ ਮੇਰੀ ਸੱਸ ਗਲਤ ਆ। ਇਹ ਨਹੀਂ ਪਤਾ ਕਿ ਕਿਸੇ ਦੇ ਬਾਹਰ ਦੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਕੋਈ ਨਹੀਂ, ਅੱਜ ਨਹੀਂ ਤਾਂ ਕੱਲ ਪਤਾ ਲੱਗ ਹੀ ਜਾਣਾ।
ਆਂਟੀ ਕਹਿੰਦੇ ਹੁੰਦੇ ਆ ਕਿ ਮੇਰੀ ਨੂੰਹ ਨਾ ਬੜੀ ਜ਼ਾਲਮ ਆ। ਅੱਜ ਮੈਂ ਉਹਦਾ ਅਸਲੀ ਰੂਪ ਵੇਖ ਲਿਆ ਵਾ, ਸੱਚੀ ਬੜੀ ਔਂਤਰੀ ਹੈ। ਆਂਟੀ ਦੀਆਂ ਕਿੰਨੀਆਂ ਕਿੰਨੀਆਂ ਗੱਲਾਂ ਕਰਨ ਡਈ ਹੈ। ਪਾਰਸਲ ਇਹਨੇ ਨਹੀਂ ਫੜਨ ਦਿੱਤਾ ਹੋਣਾ ਆਂਟੀ ਨੂੰ। ਆਂਟੀ ਤੇ ਉਸੇ ਵੇਲੇ ਕਹਿੰਦੇ ਸੀ ਕਿ ਪੁੱਤ ਮੈਂ ਤੇਰੇ ਘਰੇ ਜਾ ਕੇ ਬਹਿ ਜੰਨੀ ਆ ਜਾਂ ਗੇਟ ਅੱਗੇ ਕੁਰਸੀ ਡਾਹ ਲੈਨੀ ਆ, ਤੂੰ ਫਿਕਰ ਨਾ ਕਰ, ਤੂੰ ਜਾ ਜਿੱਥੇ ਜਾਣਾ ਵਾ। ਆ ਸਾਰੀ ਕਰਤੂਤ ਇਹਦੀ ਆ ਤੇ ਮੜਨ ਅਮਰਜੀਤ ਆਂਟੀ ਤੇ ਡਈ ਆ। ਬੜੀ ਤੇਜ਼ ਜਨਾਨੀ ਆ ਭਰਾਵਾ। ਮੈਂ ਤੇ ਆਖਾਂ ਆਂਟੀ ਐਵੇਂ ਮਾਰਦੀ ਰਹਿੰਦੀ ਆਪਣੀ ਨੂੰਹ ਦੀਆਂ, ਪਰ ਨਹੀਂ, ਨੂੰਹ ਤੇ ਕੋਈ ਚੀਜ਼ ਹੀ ਆ ਚੀਜ਼। ਮੈਂ ਤੇ ਐਵੇਂ ਇਹਦੇ ਸਾਹਮਣੇ ਆਂਟੀ ਨੂੰ ਕਹਿ ਤਾ, ਉਹ ਕੱਲੀ ਨੂੰ ਕਿਹਾ ਹੁੰਦਾ ਤੇ ਮੇਰੇ ਘਰ ਦਾ ਧਿਆਨ ਰੱਖਦੀ।
ਕਿੱਥੇ ਰਹਿ ਗਈ ਆ? ਬੜਾ ਟਾਈਮ ਲਾਤਾ ਇਹਨੇ ਯਾਰ, ਥੱਕ ਹੀ ਗਏ ਯਾਰ। ਰਸੋਈ ਕਿਹੜੀ ਹਾਲੀ ਪੈਲੀਆਂ ਵੀ ਜਾਣਾ, ਗੇੜਾ ਮਾਰ ਕੇ ਆਉਣਾ ਲਈ ਯਾਰ, ਕੰਮ ਥੋੜੇ ਕਿਤੇ। ਹਾਂ, ਆ ਗਈ ਆ। ਉਦਾਂ ਆ ਗਈ, ਹੱਥ ਲਾਉਂਗਾ ਉਹਦੀ। ਪਾਰਸਲ ਕਿੱਥੇ ਤੇਰਾ?
ਪਾਰਸਲ ਕੀ, ਉਹਨਾਂ ਨੇ ਲਿਆ ਹੀ ਨਹੀਂ ਪਾਰਸਲ, ਉਹ ਫੇਰ ਪਾਰਸਲ ਵਾਲਾ ਮੁੜ ਗਿਆ ਵਾ।
ਕਿਉਂ,
ਆਹ ਵੇਖ ਲਓ ਲੋਕਾਂ ਦੀਆਂ ਕਰਤੂਤਾਂ।
ਕੀ ਗੱਲ ਹੋਈ ਹੈ?
ਮੈਂ ਅਮਰਜੀਤ ਆਂਟੀ ਨੂੰ ਕਹਿ ਕੇ ਗਈ ਸੀ ਨਾ ਕਿ ਘਰ ਦਾ ਧਿਆਨ ਰੱਖਿਓ, ਉਹਨਾਂ ਦੀ ਨੌਂ ਵੀ ਸੌਂਦੀ ਸੀ ਉੱਥੇ, ਤੇ ਨਾ ਪਾਰਸਲ ਫੜਿਆ ਤੇ ਨਾ ਕਿਸੇ ਨੇ ਗੇੜਾ ਮਾਰਿਆ।
ਆਹੋ। ਅੱਛਾ।
ਹੁਣ ਮੈਂ ਗਈ ਆ ਤੇ ਕਿੱਟੀ ਕਹਿੰਦੀ ਉਹ ਤੇ ਅਖੇ ਬਾਜ਼ਾਰ ਗਏ ਨੇ ਮੰਮੀ ਜੀ।
ਹੂੰ
ਤੇ ਮੈਂ ਨਾ ਉਹਨਾਂ ਨੂੰ ਬੜਾ ਸਮਝਾਇਆ ਸੀ ਕਿ ਜਾ ਕੇ ਗੇੜਾ ਮਾਰ ਕੇ ਆਓ ਘਰ, ਸਾਰੇ ਉਹਨਾਂ ਦੇ ਕਮਰੇ ਖੁੱਲੇ ਆ, ਉਹਨਾਂ ਨੇ ਲੋਕ ਨਹੀਂ ਲਾਇਆ। ਤੇ ਆਖੇ ਮੰਮੀ ਆਂਦੀ ਮੈਂ ਬਾਜ਼ਾਰ ਜਾਣਾ ਵਾ, ਮੈਂ ਨਹੀਂ ਕਿਸੇ ਦੇ ਘਰ ਜਾਣਾ ਇਹ ਗੇੜਾ ਮਾਰਨ।
ਹੂੰ
ਤੇ ਮੈਂ ਕਿਹਾ ਫਿਰ ਮੈਨੂੰ ਉਦੋਂ ਜਵਾਬ ਦੇ ਦੇਣਾ ਸੀ।
ਅੱਛਾ, ਤੇ ਫੇਰ?
ਤੁਹਾਨੂੰ ਲੱਗਦਾ ਅਮਰਜੀਤ ਆਂਟੀ ਇਦਾਂ ਦੀ ਆ? ਦੱਸਿਓ ਮੈਨੂੰ ਜਰਾ।
ਉਹ ਮੈਨੂੰ ਨਹੀਂ ਪਤਾ ਕਿੱਦਾਂ ਦੀ ਆ ਕਿੱਦਾਂ ਨਹੀਂ, ਇਹ ਜਿੰਨਾ
ਇਹ ਕਿੱਟੀ ਦਾ ਸਾਰਾ ਸਿਆਪਾ ਵਾ।
ਮੈਨੂੰ ਨਹੀਂ ਪਤਾ ਹੁਣ ਕਿੱਟੀ ਦਾ ਸਿਆਪਾ ਕਿ ਉਹਦੀ ਮ- ਸੱਸ ਦਾ ਸਿਆਪਾ ਹੀ ਆ। ਜਿਹੜਾ ਤੂੰ ਲੋਕਾਂ ਦੇ ਘਰੇ ਤੁਰੀ ਫਿਰਦੀ ਆ, ਕਦੀ ਕਿਸੇ ਦੇ ਘਰੇ, ਕਦੀ ਕਿਸੇ ਦੇ ਘਰੇ। ਮੇਰੀ ਗੱਲ ਸੁਣ, ਇਹ ਤੂੰ ਆਪਣੇ ਘਰੇ ਚੱਲ ਜਾਂਦੀ, ਕਹਿੰਦੀ ਫਿਰਦੀ ਲੋਕਾਂ ਨੂੰ ਵੀ ਸਾਡੇ ਘਰੇ ਖਿਆਲ ਰੱਖਿਓ, ਧਿਆਨ ਰੱਖਿਓ, ਆਪਣਾ ਘਰ ਨਹੀਂ ਦਿਸਦਾ? ਉਹਦੇ ਸੀਮਾ ਭਾਬੀ ਨੂੰ ਕਹਿ ਦੀ, ਚੱਲ ਮੰਨਦਾ ਤੇਰਾ ਸੀਮਾ ਭਾਬੀ ਨਾਲ ਕੋਈ ਹੈ ਨਹੀਂ, ਹੈ ਨਹੀਂ ਬੋਲਣ ਚੱਲਣ ਹੈਗਾ। ਮਾਂ ਤਾਂ ਸਾਂਝੀ ਆ ਨਾ, ਉਹਨੂੰ ਕਹਿ ਦਿੰਦੀ ਮਾਤਾ ਨੂੰ, ਉਹਨੂੰ ਤਾਂ ਕਹਿ ਦਿੰਦੀ ਆਣ ਕੇ ਬਹਿ ਜਾ ਇੱਥੇ ਰਹਿ ਪਾ।
ਕੀ ਮਤਲਬ ਤੁਹਾਡਾ?
ਮਤਲਬ ਕੀ ਆਪਣੇ ਨੂੰ ਕਹਿ ਦਿੰਦੀ।
ਅੱਗੋਂ ਪਿੱਛੋਂ ਨਹੀਂ, ਅੱਗੋਂ ਪਿੱਛੋਂ ਦੋ ਮਿੰਟ ਆਉਂਦੀਆਂ ਤੇ ਚੱਲ ਜਾਂਦੀਆਂ, ਠੀਕ ਹੈ। ਮੇਰਾ ਉਹਨਾਂ ਦੇ ਘਰ ਆਉਣ ਜਾਣ ਕਿੰਨਾ ਕੁ ਆ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ। ਤੇ ਤੁਹਾਨੂੰ ਲੱਗਦਾ ਵਾ ਵੀ ਮੈਂ ਉਹਨਾਂ ਨੂੰ ਇੰਨੀ ਗੱਲ ਕਹਿੰਦੀ ਵੀ ਘਰੇ ਗੇੜਾ ਮਾਰਿਓ, ਅਸੀਂ ਕਿਤੇ ਜਾਣਾ ਵਾ, ਤੇ ਉਹ ਅਗਲੀਆਂ ਆ ਜਾਂਦੀਆਂ? ਉਹਨਾਂ ਨੇ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਉਣੀਆਂ ਸੀ ਆਹ ਸੀਮਾ ਦੀਦੀ ਨੇ, ਤੇ ਮੰਮੀ ਵੀ ਉਹਨਾਂ ਨਾਲ ਹੀ ਪੂਰੀ ਰਲੀ ਆ। ਇਹ ਨਾ ਸੋਚੋ ਵੀ ਮੰਮੀ ਸਾਡੀ ਆ।
ਮੇਰੀ
ਤਾਈ ਤੇ ਮੈਂ ਫਿਰ ਪੰਪ ਦਿੱਤਾ ਚੰਗਾ ਵੀ ਮਾਤਾ ਉੱਥੇ ਹੀ ਤੂੰ ਦੇਨੀ ਸਭ ਕੁਝ ਤੇ ਤੇਰੇ ਉਹ ਫੇਰ ਨਹੀਂ ਬਣਦੇ।
ਉਹ ਸੁਣਾਉਣੀਆਂ ਹੀ ਸੁਣਾਈਆਂ ਤੇ ਨਹੀਂ ਨਾ ਤੈਨੂੰ, ਤੈਨੂੰ ਬੜਾ ਪਤਾ ਤੂੰ ਜੋਸ਼ੀ ਆ, ਸਾਰਾ ਕੁਝ ਤੈਨੂੰ ਪਹਿਲਾਂ ਪਤਾ ਲੱਗਦਾ। ਜਾਂਦੀ ਸਹੀ ਅਗਰ ਕਹਿ ਕੇ ਤੇ ਆਉਂਦੀ, ਹੁਣ ਕਿਹੜਾ ਆ ਗਈ ਉਹ ਮਾਤਾ ਇੱਥੇ?
ਆਪਣਿਆਂ ਨਾਲ ਵਰਤਣ ਨਾਲੋਂ ਚੰਗਾ ਜੇ ਬਗਾਨਿਆਂ ਨਾਲ ਵਰਤ ਲਓ।
ਆਹੋ, ਫਿਰ ਆ ਗਈ ਮਾਤਾ, ਉਹ ਬਗਾਨੀ ਆ ਗਈ ਨਾ, ਰਾਗੀ ਖਿਆਲ ਤਰਾਣ ਕੇ ਇੱਥੇ ਕੰਨ ਕੰਧਾਂ ਤੇ ਚੜ ਕੇ ਚੜ ਵਹਿੰਦੀ ਰਹੀ ਨਾ ਵੀ ਕਿੱਧਰੋਂ ਆਉਂਦੇ ਚੋਰ ਤੇ ਕਿੱਧਰੋਂ ਆਉਂਦੇ ਚੱਕੇ। ਚੱਲ ਜਾਂਦੀ ਤੇ ਦਾ ਕੀਤਾ ਆ ਵੀ ਜਾਂਦੀ, ਮਾਤਾ ਨੂੰ ਪਤਾ ਵੀ ਆਪਣਾ ਘਰ ਉਹ ਵੀ।
ਮੇਰੀ ਗੱਲ ਸੁਣੋ, ਕਾਹਲੇ ਕਿਉਂ ਪੈਣ ਡੇ ਜੇ ਆ? ਮੈਨੂੰ ਨਾ ਪਤਾ ਲਾ ਲੈਣ ਦੋ। ਮੈਨੂੰ ਨਾ ਅਮਰਜੀਤ ਆਂਟੀ ਨੇ ਬੜੀ ਯਾਰ ਇਹ ਗੱਲ ਕਹੀ ਆ ਵੀ ਮੇਰੀ ਜਿਹੜੀ ਨੂੰਹ ਆ ਨਾ, ਉਹ ਬੜੀ ਅੰਤਰੀ ਆ, ਬੜੀ ਚਲਾਕ ਆ, ਉਹਨੇ ਘਰ 'ਚ ਪੂਰਾ ਰੋਬ ਰੱਖਿਆ ਵਾ। ਤੇ ਕਹਿੰਦੇ ਮੈਨੂੰ ਕਿਤੇ ਪੈਸਾ ਧੇਲਾ ਵੀ ਨਹੀਂ ਦਿੰਦੀ, ਕਿਤੇ ਰੋਟੀ ਪਾਣੀ ਵੀ ਨਹੀਂ ਪੁੱਛਦੀ, ਤੇ ਮੁੰਡੇ ਨੂੰ ਰੱਖਿਆ ਆਪਣੇ ਕਬਜ਼ੇ 'ਚ।
ਤੂੰ ਕੀ ਪਤਾ ਲਾਉਣਾ?
ਤੇ ਮੈਂ ਤੇ ਉਹਦੇ ਦੁੱਖ ਸੁੱਖ ਚੌਵੀ ਘੰਟੇ ਸੁਣਦੀ ਰਹਿੰਦੀ ਅਮਰਜੀਤ ਦੇ।
ਅੱਛਾ
ਅਤੇ ਅੱਜ ਮੈਂ ਉਹਦਾ ਉਹ ਰੂਪ ਵੇਖ ਲਿਆ ਵਾ।
ਅੱਛਾ,
ਅੱਜ ਉਦਾਂ ਹੀ ਡਈ ਕਰਨ, ਆਂਦੀ ਮੈਂ ਤੇ ਮੰਮੀ ਨੂੰ ਕਿਹਾ ਸੀ ਪਾਰਸਲ ਲੈ ਆਓ ਜਾ ਕੇ ਝਾਤੀ ਮਾਰੋ, ਮੰਮੀ ਆਪ ਨਹੀਂ ਗਈ, ਮੰਮੀ ਨਾ ਬਾਜ਼ਾਰ ਨੂੰ ਤੁਰ ਪਈ। ਮੇਰੇ ਦਿਲ 'ਚ ਵਿੱਚੋਂ ਜਗ੍ਹਾ ਬਣਾਉਣ ਡਈ ਆਪਣੀ ਤੇ ਉਹਦੀ ਕੱਢਣ ਡਈ ਆ, ਆਹ ਕੰਮ ਕਰਨ ਡਈ ਆ।
ਤੂੰ ਨਾ ਐ ਬਾਰੀ ਸੀਆਈਡੀ ਕੇ ਲਈ ਨਾ ਬਣ ਕਿਤੇ ਜਾ ਕੇ, ਤੂੰ ਆਪਣੇ ਘਰ ਦਾ ਹਿਸਾਬ ਕਿਤਾਬ ਵੇਖ ਲਓ। ਤੁਹਾਡੇ ਕੋਲ ਉਹ ਤੇ ਘਰ ਤਾਂ ਸੰਭਲਦਾ ਨਹੀਂ ਤੁਹਾਡੇ ਕੋਲ, ਲੋਕਾਂ ਦੇ ਘਰ ਜਾ ਕੇ ਤੁਸੀਂ ਵੇਖੇ ਵੇਖਣਾ ਹੁੰਦਾ ਵੀ ਉਹਨਾਂ ਦੇ ਘਰੇ ਘਰੇ ਕੀ ਚੱਲਣ ਦਿਆ, ਕੀ ਨਹੀਂ ਚੱਲਣ ਦਿਆ। ਆਪਣਾ ਵੇਖ ਤੂੰ ਪਹਿਲਾਂ।
ਤੁਸੀਂ ਨਾ ਕੱਪੜੇ ਬਦਲ ਕੇ ਨਾ ਤੇ ਪਾਣੀ ਦੀ ਤੁਹਾਡੀ ਵਾਰੀ ਅੱਜ, ਤੇ ਚੁੱਪ ਕਰਕੇ ਨਾ ਬੰਬੀ ਤੇ ਜਾਓ।
ਹੂੰ।
ਤੁਹਾਨੂੰ ਪਤਾ ਹੈ ਵੀ ਕੀ ਤੇ ਕੀ ਨਹੀਂ ਹੈ। ਇੱਥੇ ਹੁਣ ਮੈਂ ਇਕੱਲੀ ਕਾਰੀ ਇੱਥੇ ਰਹਿਣੀ ਸਾਰਾ ਦਿਨ ਹੈ, ਮੈਨੂੰ ਸੌ ਲੋੜ ਪੈਂਦੀ ਆਂਢ ਗੁਆਂਢ ਦੀ। ਕਿਤੇ ਜਾਣਾ ਵਾ ਜਾਂ ਬਾਜ਼ਾਰ ਹੀ ਜਾਣਾ, ਤੁਸੀਂ ਨਹੀਂ ਪੈਲੀ ਚੋਂ ਆਏ, ਮੈਂ ਅਗਲੀ ਨੂੰ ਲੈ ਕੇ ਆਉਣਾ। ਹੁਣ ਮੈਨੂੰ ਤੇ ਅਮਰਜੀਤ ਦੀ ਨਹੁੰ ਵੀ ਹੱਥ 'ਚ ਰੱਖਣੀ ਪੈਣੀ ਤੇ ਅਮਰਜੀਤ ਵੀ ਹੱਥ 'ਚ ਰੱਖਣੀ ਪੈਣੀ। ਤੁਸੀਂ ਇਹ ਚੀਜ਼ਾਂ ਨਹੀਂ ਸਮਝ ਸਕਦੇ, ਇਹ ਸਾਰਾ ਕੁਝ ਮੈਨੂੰ ਪਤਾ ਵਾ।
ਉਹ ਮੈਂ ਸਮਝਣੀਆਂ ਵੀ ਨਹੀਂ ਤੁਹਾਡੀਆਂ ਗੱਲਾਂ। ਆਹ ਤੁਹਾਡੀ ਜਨਾਨੀਆਂ ਵਾਲੀ ਵੱਖਰੀ ਜੰਗ ਲੱਗੀ, ਲੜਾਈ ਤੁਹਾਡੀ ਵੱਖਰੀ ਲੱਗੀ ਕੋਈ ਨਾ ਕੋਈ ਹੈ। ਅਸੀਂ ਆਪਦੇ ਕੰਮ 'ਚ ਮਸਤ ਵਧੀਆ ਵਾ, ਸਹੀ ਆ। ਆਹ ਮੈਨੂੰ ਨਹੀਂ ਲੋੜ ਇਹਦੇ ਕੰਮਾਂ ਦੀ।
ਤੇ ਤੁਸੀਂ ਫਿਰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ, ਮੈਂ ਆਪੇ ਵੇਖ ਲੈਣਾ ਵੀ ਮੈਂ ਕਿੱਦਾਂ ਕਰਨਾ ਤੇ ਕਿੱਦਾਂ ਨਹੀਂ ਕਰਨਾ। ਅੱਕ ਸੜ ਕੇ ਤੇ ਮੈਂ ਉਹਨਾਂ ਦੇ ਘਰੋਂ ਨਿਕਲੀ ਹੈ, ਇੱਥੇ ਮੈਂ ਫੇਰ ਉਹਨਾਂ ਨੂੰ ਕਵਾਂ ਧਿਆਨ ਰੱਖਿਓ, ਆ ਜਾਓ ਇੱਥੇ। ਮੈਨੂੰ ਐਡੇ ਚਾਅ ਨਹੀਂ ਹੈਗੇ ਉਹਨਾਂ ਨਾਲ ਵਰਤਣ ਦੇ।
ਅੱਕ ਨੇ ਸੜਨਾ ਹੀ ਆ ਜਦੋਂ ਲੋਕਾਂ ਦੇ ਕੰਮਾਂ 'ਚ ਦਖਲ ਦੇਣਾ ਵਾ। ਆਪਣੇ ਕੰਮ 'ਚ ਮਸਤ ਰਹਿ, ਆਪਦੇ ਘਰੇ ਮਸਤ ਰਹਿ ਤੂੰ। ਤੂੰ ਕੀ ਲੈਣਾ ਇਹਨਾਂ ਜਗ੍ਹਾ ਆਪਣੇ ਘਰੇ ਚੱਲ ਜਾਂਦੀ।
ਅੱਛਾ ਮੇਰੀ ਗੱਲ ਸੁਣੋ, ਮਾਤਾ ਨੂੰ ਕਹੋ ਜਾ ਪੱਕੀ ਇੱਥੇ ਆ ਜਾ, ਪੱਕੀ ਇੱਥੇ ਰਹਿ, ਪੈਨਸ਼ਨ ਫੜਾ ਸਾਡੇ ਹੱਥ 'ਚ, ਜਿਹੜਾ ਸੌਦਾ ਪੱਤਾ ਉਧਰ ਲਿਆ ਕੇ ਦਿੰਨੀ ਉਹ ਇੱਧਰ ਦੇਈ ਜਾ, ਪੈਨਸ਼ਨ ਸਾਡੇ ਹੱਥ ਫੜਾ, ਨਾਲੇ ਸਾਡਾ ਹੱਥ ਹੋਰ ਸੌਖਾ ਹੋਊਗਾ, ਆਪਾਂ ਮਾਤਾ ਨੂੰ ਰੱਖਣ ਨੂੰ ਤਿਆਰ ਆ। ਤੇ ਮਾਤਾ ਆਰਾਮ ਨਾਲ ਇੱਥੇ ਕੀ ਕੁਰਸੀ ਢਾ ਕੇ ਬਹਿ ਜਾਇਆ ਕਰੂਗੀ, ਜੇ ਮੈਂ ਵੀ ਕਿਤੇ ਕੰਮ ਜਾਣਾ ਵਾ ਜਾਂ ਮੈਂ ਤੁਹਾਡੇ ਨਾਲ ਜਾਣਾ ਵਾ ਤੇ ਘਰ ਦੀ ਦੇਖਭਾਲ ਕਰੂਗੀ। ਸਮਝ ਲੱਗੀ? ਕਹਿ ਕੇ ਵੇਖਿਓ, ਉਹਨੇ ਠੋਕ ਕੇ ਜਵਾਬ ਦੇਣਾ ਤੁਹਾਨੂੰ। ਆਏ ਵੱਡੇ ਘਰਦਿਆਂ ਦੇ ਹਮਾਇਤੀ।
ਹੂੰ, ਤੇ ਮੈਨੂੰ ਗਲਤ ਕਰ ਲੈਂਦੇ, ਕੀ ਪਤਾ ਆ ਵੀ ਜਾਵੇ।
ਚਲੋ ਚਾਹ ਬਣਾਉਂਦੀ ਮੈਂ।
ਆਹੋ, ਚਾਹ ਚੱਲ ਆ ਫਿਰ ਛੇਤੀ ਚਾਹ, ਮੈਂ ਜਾਵਾਂ।